ਕਈ ਵਾਰੀ ਸੋਚੀਦਾ ਹੈ ਨਾ ਕਿ ਅਸੀਂ ਕਿੰਨੀਆਂ ਚੀਜ਼ਾਂ ਪਿੱਛੇ ਭੱਜਦੇ ਹਾਂ, ਰੋਟੀ, ਰੁਤਬਾ, ਰਿਸ਼ਤੇ, ਪਰ ਜਿਹੜੀ ਅਸਲ ਭੁੱਖ ਹੈ ਰੂਹ ਦੀ, ਉਹ ਨਾਮ ਦੀ ਭੁੱਖ, ਉਹ ਸ਼ਾਇਦ ਕਿਤੇ ਗੁਆਚ ਗਈ ਹੈ।
ਹੂੰ ਹਾਂਜੀ, ਬਿਲਕੁਲ। ਇਹ ਬੜਾ ਅ, ਗੰਭੀਰ ਨੁਕਤਾ ਹੈ। ਜਿਸ ਦਿਲ 'ਚ ਰੱਬ ਦੀ ਯਾਦ ਦੀ ਤਾਂਘ ਨਹੀਂ, ਉਹਨੂੰ ਸੱਚੀ ਜਿਉਂਦਾ ਨਹੀਂ ਕਹਿ ਸਕਦੇ, ਭਾਵੇਂ ਉਹ ਧੜਕ ਰਿਹਾ ਹੋਵੇ।
ਬਿਲਕੁਲ, ਬੱਚਾ ਦੁੱਧ ਬਿਨਾਂ ਰੋ ਪੈਂਦਾ, ਪਰ ਅਸੀਂ ਰੱਬ ਬਿਨਾਂ ਵੀ ਹੱਸ ਲੈਂਦੇ ਹਾਂ। ਸ਼ਾਇਦ ਇਹੀ ਸਭ ਤੋਂ ਵੱਡਾ ਪਤਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੀ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਅੱਜ ਅੱਠ ਨਵੰਬਰ ਦੋ ਹਜ਼ਾਰ ਪੱਚੀ ਦਾ ਜੋ ਪਾਵਨ ਹੁਕਮਨਾਮਾ ਸ਼੍ਰੀ ਹਰਮੰਦਰ ਸਾਹਿਬ ਤੋਂ ਆਇਆ ਹੈ, ਉਸ ਤੇ ਆਪਾਂ ਸਾਂਝੀ ਵਿਚਾਰ ਕਰਾਂਗੇ।
ਜੀ, ਇਹ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਛੇ ਤੇ ਸੁਸ਼ੋਭਿਤ ਹੈ ਜੀ। ਗੂਜਰੀ ਰਾਗ ਅੰਦਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਮੁਬਾਰਕ ਬਾਣੀ ਹੈ।
ਹਾਂਜੀ, ਤੇ ਆਓ ਪਹਿਲਾਂ ਪੂਰੀ ਸ਼ਰਧਾ ਨਾਲ ਬਾਣੀ ਸਰਵਣ ਕਰੀਏ, ਫਿਰ ਇਸ ਦੇ ਸਰਲ ਅਰਥ ਸਮਝਣ ਦਾ ਯਤਨ ਕਰਾਂਗੇ ਜੀ।
ਜੀ ਬਿਲਕੁਲ। ਹਾਂਜੀ, ਦੇਖੋ ਕਿੰਨਾ ਸੋਹਣਾ ਉਪਮਾ ਦਿੱਤਾ ਗੁਰੂ ਸਾਹਿਬ ਨੇ। ਜਿਵੇਂ ਬੱਚਾ ਮਤਲਬ ਦੁੱਧ ਤੋਂ ਬਗੈਰ ਨਹੀਂ ਰਹਿ ਸਕਦਾ ਨਾ, ਉਵੇਂ ਹੀ ਜਿਹੜੀ ਜਿੰਦ ਹੈ ਉਹ ਪ੍ਰਭੂ ਮਿਲਾਪ ਤੋਂ ਬਿਨਾਂ ਅਸਲ 'ਚ ਜੀ ਨਹੀਂ ਸਕਦੀ।
ਬਿਲਕੁਲ ਬਿਲਕੁਲ।
ਤੇ ਉਹ ਪ੍ਰਭੂ ਜਿਹੜਾ ਸਾਡੀ ਪਹੁੰਚ, ਸਾਡੀ ਸੋਚ ਤੋਂ ਪਰੇ ਹੈ, ਅਗਮ ਅਗੋਚਰ, ਉਹ ਗੁਰੂ ਦੇ ਰਾਹੀਂ ਗੁਰਮੁਖ ਬਣ ਕੇ ਹੀ ਮਿਲਦਾ ਹੈ।
ਹੂੰ
ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਮੈਂ ਆਪਣੇ ਸਤਿਗੁਰੂ ਤੋਂ ਕੁਰਬਾਨ ਜਾਂਦਾ।
ਬਹੁਤ ਪਿਆਰੀ ਮਿਸਾਲ ਹੈ ਇਹ।
ਸਿੱਧਾ ਦਿਲ ਤੇ ਅਸਰ ਕਰਦੀ ਹੈ।
ਮਨ ਰੇ ਹਰ ਕੀਰਤ ਤਰੁਤਾਰੀ, ਗੁਰਮੁਖ ਨਾਮ ਅੰਮ੍ਰਿਤ ਜਲ ਪਾਈਏ, ਜਿਨ ਕੋ ਕਿਰਪਾ ਤੁਮਾਰੀ। ਰਹਾਉ।
ਹਾਂਜੀ, ਇਹ ਰਹਾਉ ਦੀਆਂ ਤੁਕਾਂ ਨੇ, ਕੇਂਦਰੀ ਭਾਵ। ਗੁਰੂ ਸਾਹਿਬ ਮਨ ਨੂੰ ਸਮਝਾ ਰਹੇ ਨੇ, ਹੇ ਮੇਰੇ ਮਨ, ਪਰਮਾਤਮਾ ਦੀ ਸਿਫਤ ਸਲਾਹ ਕਰ, ਕੀਰਤੀ ਕਰ।
ਜੀ, ਇਹ ਕੀਰਤੀ ਹੀ ਅਮ, ਸਮਝੋ ਕਿ ਇੱਕ ਜਹਾਜ਼ ਵਾਂਗ ਹੈ।
ਹਾਂ, ਤਾਰੀ ਵਾਂਗ, ਜਿਸ ਨਾਲ ਇਹ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ।
ਹੂੰ
ਤੇ ਗੁਰੂ ਦੇ ਰਾਹੀਂ ਹੀ ਨਾਮ ਦਾ ਅੰਮ੍ਰਿਤ ਜਲ ਮਿਲਦਾ ਹੈ। ਪਰ ਮਿਲਦਾ ਕਿਹਨਾਂ ਨੂੰ ਹੈ? ਜਿਨ੍ਹਾਂ ਤੇ ਹੇ ਪ੍ਰਭੂ ਤੇਰੀ ਆਪਣੀ ਕਿਰਪਾ ਹੋਵੇ। ਇਹ ਵੀ ਸਾਫ਼ ਕਰ ਦਿੱਤਾ।
ਸਨਕ ਸਨੰਦਨ ਨਾਰਦ ਮੁਨਿ ਸੇਵਹਿ, ਅਨਦਿਨ ਜਪਤ ਰਹੇ ਬਨਵਾਰੀ, ਸਰਣਾਗਤ ਪ੍ਰਹਿਲਾਦ ਜਨਾਏ, ਤਿਨ ਕੀ ਪੈਜ ਸਵਾਰੀ।
ਇੱਥੇ ਵੇਖੋ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਦਾ ਜ਼ਿਕਰ ਹੈ। ਸਨਕ, ਸਨੰਦਨ, ਨਾਰਦ ਵਰਗੇ, ਉਹ ਵੀ ਹਰ ਵੇਲੇ ਉਸ ਮਾਲਕ ਨੂੰ ਜਪਦੇ ਨੇ, ਉਸ ਦੀ ਸੇਵਾ ਕਰਦੇ ਨੇ।
ਹਾਂਜੀ।
ਤੇ ਫਿਰ ਭਗਤ ਪ੍ਰਹਿਲਾਦ ਦੀ ਮਿਸਾਲ ਦਿੱਤੀ ਹੈ ਕਿ ਜਿਹੜੇ ਸ਼ਰਨ ਆ ਜਾਂਦੇ ਨੇ ਨਾ, ਉਹਨਾਂ ਦੀ ਇੱਜ਼ਤ, ਉਹਨਾਂ ਦੀ ਪੈਜ ਪ੍ਰਭੂ ਆਪ ਰੱਖਦਾ ਹੈ, ਆਪ ਸਵਾਰਦਾ ਹੈ।
ਇਸੋਂ ਤਾਂ ਇਹੀ ਸਿੱਖਿਆ ਮਿਲਦੀ ਹੈ ਕਿ ਭਗਤੀ ਸਭ ਲਈ ਹੈ ਤੇ ਸ਼ਰਨ ਆਇਆਂ ਦੀ ਰੱਖਿਆ ਪ੍ਰਭੂ ਆਪ ਕਰਦਾ ਹੈ।
ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ, ਸਭ ਜਾਚਿਕ ਤੂੰ ਏਕੋ ਦਾਤਾ, ਮੰਗਹਿ ਹਾਥ ਪਸਾਰੀ।
ਅੱਛਾ, ਇੱਥੇ ਪ੍ਰਭੂ ਦੇ ਸਰੂਪ ਦੀ ਗੱਲ ਹੋ ਰਹੀ ਹੈ। ਉਹ ਅਲਖ ਹੈ, ਮਤਲਬ ਅਦ੍ਰਿਸ਼ਟ ਹੈ, ਨਿਰੰਜਨ ਹੈ, ਮਾਇਆ ਤੋਂ ਨਿਰਲੇਪ ਹੈ,
ਜੀ ਜੀ ਤੇ ਸਭ ਥਾਈਂ ਇੱਕੋ ਉਹੀ ਵਰਤ ਰਿਹਾ ਹੈ, ਸਾਰੀ ਜੋਤ ਵੀ ਉਸ ਇੱਕ ਦੀ ਹੀ ਹੈ। ਤੇ ਸਭ ਤੋਂ ਵੱਡੀ ਗੱਲ
ਕਿ ਉਹ ਇੱਕੋ ਦਾਤਾ ਹੈ।
ਹਾਂਜੀ, ਬਾਕੀ ਸਾਰੇ ਤਾਂ ਅਸੀਂ ਸਾਰੇ ਉਸ ਦੇ ਦਰ ਤੇ ਮੰਗਤੇ ਹਾਂ, ਹੱਥ ਫੈਲਾ ਕੇ ਮੰਗਦੇ ਹਾਂ।
ਭਗਤ ਜਨਾਂ ਕੀ ਉੱਤਮ ਬਾਣੀ ਗਾਵੇ ਅਕਥ ਕਥਾ ਨਿਤ ਨਿਆਰੀ।
ਸਫਲ ਜਨਮ ਪਿਆ ਤਿਨ ਕੇਰਾ, ਆਪ ਤਰੇ ਕੁਲ ਤਾਰੀ।
ਜਿਹੜੇ ਭਗਤ ਜਨ ਨੇ, ਉਹਨਾਂ ਦੀ ਬਾਣੀ ਸਭ ਤੋਂ ਉੱਤਮ ਕਹੀ ਹੈ। ਕਿਉਂ? ਕਿਉਂਕਿ ਉਹ ਉਸ ਪ੍ਰਭੂ ਦੀ ਕਥਾ ਗਾਉਂਦੇ ਨੇ ਜਿਹੜਾ ਅਕਥ ਹੈ, ਜਿਸ ਦੇ ਗੁਣ ਬਿਆਨ ਨਹੀਂ ਹੋ ਸਕਦੇ।
ਤੇ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ।
ਬਿਲਕੁਲ, ਉਹ ਆਪ ਤਾਂ ਤਰਦੇ ਹੀ ਨੇ, ਨਾਲੇ ਆਪਣੀਆਂ ਕੁਲਾਂ ਨੂੰ ਵੀ ਤਾਰ ਲੈਂਦੇ ਨੇ। ਕਿੰਨੀ ਵੱਡੀ ਬਖਸ਼ਿਸ਼ ਹੈ ਇਹ।
ਮਨਮੁਖ ਦੁਬਿਧਾ ਦੁਰਮਤ ਵਿਆਪੇ, ਜਿਨ ਅੰਦਰ ਮੋਹ ਗੁਬਾਰੀ, ਸੰਤ ਜਨਾਂ ਕੀ ਕਥਾ ਨਾ ਭਾਵੇ, ਹੋਏ ਡੂਬੇ ਸਣੂ ਪਰਿਵਾਰੀ।
ਹੁਣ ਦੂਜਾ ਪਾਸਾ ਦੱਸਿਆ ਹੈ ਮਨਮੁਖ ਦਾ, ਜਿਹੜਾ ਮਨ ਦੇ ਪਿੱਛੇ ਲੱਗਦਾ ਹੈ। ਉਹ ਦੁਵਿਧਾ 'ਚ, ਭੈੜੀ ਮੱਤ 'ਚ ਫਸਿਆ ਰਹਿੰਦਾ ਹੈ, ਅੰਦਰ ਮੋਹ ਦਾ ਹਨੇਰਾ ਹੁੰਦਾ ਹੈ।
ਜੀ, ਤੇ ਇਸੇ ਕਰਕੇ ਉਹਨਾਂ ਨੂੰ ਸੰਤਾਂ ਦੀ ਗੱਲ, ਰੱਬ ਦੀ ਕਥਾ ਚੰਗੀ ਨਹੀਂ ਲੱਗਦੀ।
ਤੇ ਨਤੀਜਾ?
ਨਤੀਜਾ ਇਹੀ ਕਿ ਉਹ ਆਪ ਤਾਂ ਡੁੱਬਦੇ ਹੀ ਨੇ, ਪਰਿਵਾਰ ਸਮੇਤ ਡੁੱਬ ਜਾਂਦੇ ਨੇ। ਇਹ ਦੋ ਰਸਤੇ ਕਿੰਨੇ ਵੱਖਰੇ ਨੇ, ਇੱਕ ਤਾਰਦਾ, ਦੂਜਾ ਡੋਬਦਾ।
ਨਿੰਦਕ ਨਿੰਦਾ ਕਰ ਮਲ ਧੋਵੇ, ਉਹ ਮਲ ਪਖ ਮਾਇਆ ਧਾਰੀ, ਸੰਤ ਜਨਾ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ।
ਨਿੰਦਾ ਕਰਨ ਵਾਲੇ ਦੀ ਗੱਲ ਕੀਤੀ ਹੈ। ਕਹਿੰਦੇ ਨੇ ਕਿ ਨਿੰਦਕ ਦੂਜਿਆਂ ਦੀ ਨਿੰਦਾ ਕਰਕੇ ਅਸਲ 'ਚ ਉਹਨਾਂ ਦੀ ਮੈਲ ਢੋਂਦਾ ਹੈ, ਪਰ ਆਪ ਕਿਉਂਕਿ ਮਾਇਆਧਾਰੀ ਹੈ,
ਉਹ ਉਸੇ ਮੈਲ ਨੂੰ ਖਾਂਦਾ ਹੈ, ਮਤਲਬ ਹੋਰ ਪਾਪ ਕਮਾਉਂਦਾ ਹੈ।
ਹਾਂਜੀ, ਤੇ ਜਿਹੜੇ ਸੰਤਾਂ ਦੀ ਨਿੰਦਾ ਕਰਦੇ ਨੇ, ਉਹ ਤਾਂ ਇਸ ਬੁਰਾਈ ਦੇ ਸਮੁੰਦਰ 'ਚ ਇੰਜ ਫਸਦੇ ਨੇ ਕਿ ਨਾ ਇੱਧਰ ਦੇ ਰਹਿੰਦੇ ਨੇ, ਨਾ ਉੱਧਰ ਦੇ, ਨਾ ਉਰਵਾਰ ਨਾ ਪਾਰ।
ਇਹੋ ਪਰਪੰਚ ਖੇਲ ਕੀਆ ਸਭ ਕਰਤੈ ਹਰ ਕਰਤੈ ਸਭ ਕਲਤਾਰੀ, ਹਰ ਇੱਕੋ ਸੂਤ ਵਰਤੈ ਜੁਗੰਤਰ, ਸੂਤ ਖਿੱਚੈ ਏਕਨਕਾਰੀ।
ਇਹ ਜਗਤ ਇੱਕ ਖੇਡ ਵਾਂਗ ਹੈ, ਕਰਤਾਰ ਨੇ ਬਣਾਈ ਹੈ ਤੇ ਸਾਰੀ ਤਾਕਤ, ਸਾਰੀ ਸ਼ਕਤੀ ਵੀ ਉਸੇ ਨੇ ਇਸ ਵਿੱਚ ਪਾਈ ਹੈ।
ਜੀ, ਤੇ ਸਾਰੇ ਜਗਤ ਵਿੱਚ ਉਸ ਇੱਕ ਦਾ ਹੁਕਮ ਵੀ ਚੱਲ ਰਿਹਾ ਹੈ, ਇੱਕ ਧਾਗੇ ਵਾਂਗ।
ਤੇ ਜਦੋਂ ਉਹ ਧਾਗਾ ਖਿੱਚ ਲੈਂਦਾ ਹੈ, ਸਿਰਫ ਉਹ ਇੱਕ ਆਪ ਹੀ ਰਹਿ ਜਾਂਦਾ ਹੈ।
ਤਾਂ ਖੇਲ ਖਤਮ।
ਸਭ ਕੁਝ ਉਸੇ ਦੇ ਹੁਕਮ 'ਚ ਹੈ, ਇਹ ਯਾਦ ਰੱਖਣਾ ਚਾਹੀਦਾ।
ਰਸਨ ਰਸਨ ਰਸ ਗਾਵੈ ਹਰ ਗੁਣ, ਰਸਨਾ ਹਰ ਰਸ ਧਾਰੀ, ਨਾਨਕ ਹਰ ਬਿਨ ਅਵਰ ਨ ਮਾਗੋ, ਹਰ ਰਸ ਪ੍ਰੀਤ ਪਿਆਰੀ।
ਬੜੇ ਪ੍ਰੇਮ ਨਾਲ ਆਪਣੀ ਜੀਭ ਨਾਲ ਹਰੀ ਦੇ ਗੁਣ ਗਾਉਂਦੇ ਨੇ। ਉਹਨਾਂ ਦੀ ਜੀਭ ਤੇ ਹਰੀ ਨਾਮ ਦਾ ਰਸ ਵਸਿਆ ਰਹਿੰਦਾ ਹੈ।
ਤੇ ਨਾਨਕ ਪਾਤਸ਼ਾਹ ਕਹਿੰਦੇ ਨੇ, ਮੈਂ ਹੋਰ ਕੁਝ ਨਹੀਂ ਮੰਗਦਾ।
ਬਸ ਉਸ ਹਰੀ ਨਾਮ ਦੇ ਰਸ ਦੀ ਪਿਆਰੀ ਪ੍ਰੀਤ ਚਾਹੀਦੀ ਹੈ, ਇਹੀ ਅਰਦਾਸ ਹੈ।
ਵਾਹ ਜੀ ਵਾਹ। ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਤੇ ਜੋ ਅਸੀਂ ਵਿਚਾਰ ਕੀਤੀ, ਇਸ ਤੋਂ ਸਾਫ਼ ਹੁੰਦਾ ਹੈ ਕਿ ਜੀਵਨ ਦਾ ਅਸਲ ਆਧਾਰ, ਅਸਲ ਸਹਾਰਾ ਉਹ ਪ੍ਰਭੂ ਦਾ ਨਾਮ ਹੀ ਹੈ। ਜਿਵੇਂ ਸ਼ੁਰੂ 'ਚ ਕਿਹਾ ਸੀ, ਬਾਕੀ ਭੁੱਖਾਂ ਤਾਂ ਠੀਕ ਨੇ, ਪਰ ਰੂਹ ਦੀ ਭੁੱਖ ਨਾਮ ਨਾਲ ਹੀ ਮਿਟਣੀ ਹੈ।
ਬਿਲਕੁਲ ਜੀ। ਤੇ ਇਹ ਨਾਮ ਦੀ ਦਾਤ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ। ਕੀਰਤਨ, ਭਗਤੀ, ਸੰਗਤ ਦੀ ਮਹੱਤਤਾ, ਨਾਲ ਹੀ ਮਨਮੁਖਤਾ, ਦੁਵਿਧਾ ਤੇ ਖਾਸ ਕਰਕੇ ਨਿੰਦਾ ਤੋਂ ਬਚਣ ਦੀ ਸਖਤ ਤਾਕੀਦ ਕੀਤੀ ਗਈ ਹੈ। ਇਹ ਸਾਰੀਆਂ ਗੱਲਾਂ ਸਾਨੂੰ ਰੋਜ਼ ਦੀ ਜ਼ਿੰਦਗੀ 'ਚ ਲਾਗੂ ਕਰਨੀਆਂ ਚਾਹੀਦੀਆਂ ਨੇ।
ਜੀ, ਤਾਂ ਕਿ ਅਸੀਂ ਨਿਮਰਤਾ, ਸੇਵਾ ਤੇ ਭਾਣੇ 'ਚ ਰਹਿਣਾ ਸਿੱਖ ਸਕੀਏ। ਪਾਠ ਕਰਦਿਆਂ, ਅਰਥ ਕਰਦਿਆਂ ਜਾਂ ਵਿਚਾਰ ਕਰਦਿਆਂ ਅਣਗਿਣਤ ਭੁੱਲਾਂ ਹੋ ਜਾਂਦੀਆਂ ਨੇ। ਅਸੀਂ ਸੰਗਤ ਤੋਂ ਖਿਮਾ ਮੰਗਦੇ ਹਾਂ ਜੀ।
ਹਾਂਜੀ, ਭੁੱਲ ਚੁੱਕ ਮਾਫ। ਤੇ ਬੇਨਤੀ ਹੈ ਕਿ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ 'ਚ ਰਹੀਏ, ਉਹ ਤੋਂ ਸਿੱਧੀ ਅਗਵਾਈ ਲਈਏ। ਵਾਹਿਗੁਰੂ ਸਭ ਨੂੰ ਨਾਮ ਦੀ ਦਾਤ, ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ।
ਇਸ ਨਿਮਾਣੀ ਜਿਹੀ ਸੇਵਾ ਨੂੰ, ਇਸ ਵਿਚਾਰ ਨੂੰ ਹੋਰਨਾਂ ਸੰਗਤਾਂ ਤੱਕ ਵੀ ਜ਼ਰੂਰ ਪਹੁੰਚਾਉਣਾ ਜੀ। ਤੇ ਜਾਂਦੇ ਜਾਂਦੇ ਇੱਕ ਸਵਾਲ ਮਨ ਚ ਆ ਰਿਹਾ ਹੈ। ਗੁਰੂ ਸਾਹਿਬ ਨੇ ਨਿੰਦਾ ਤੋਂ ਬਚਣ ਲਈ ਕਿਹਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਜਿੱਥੇ ਹਰ ਕੋਈ ਆਪਣੇ ਵਿਚਾਰ ਰੱਖਦਾ ਹੈ।
ਹਾਂਜੀ, ਬਿਲਕੁਲ।
ਅਸੀਂ ਸਿੱਖਿਆ ਨੂੰ ਆਪਣੀ ਆਨਲਾਈਨ ਗੱਲਬਾਤ 'ਚ ਕਿਵੇਂ ਵਰਤ ਸਕਦੇ ਹਾਂ ਤਾਂ ਕਿ ਅਸੀਂ ਨਿੰਦਾ ਨਾ ਕਰੀਏ ਤੇ ਨਾ ਹੀ ਸੁਣੀਏ? ਇਸ ਤੇ ਸੋਚ ਵਿਚਾਰ ਜ਼ਰੂਰ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।